ਭੋਲੇਨਾਥ ਤੇ ਹੀ ਭਗਤੀ ਕਰਕੇ ਉਹਦੇ ਤੇ ਹੀ ਉਹਦੇ ਤੇ ਅਜਮਾਨ ਲੱਗ ਗਿਆ, ਕਹਿੰਦਾ ਮੈਂ ਤੇਰੇ ਉੱਪਰ ਹੀ ਹੱਥ ਧਰਦਾ, ਹਨਾ।
ਹੂੰ
ਗੱਲ ਹੈ ਕਿ ਉਹ ਬਹੁਤ ਦਿਆਲੂ ਆ, ਬਹੁਤ ਪਿਆਰਾ। ਉਹਨੂੰ ਇਹ ਨਜ਼ਰ ਆਉਂਦਾ ਨਹੀਂ ਵੀ ਸਾਹਮਣੇ ਵਾਲਾ ਇਹਦਾ ਕੀ ਉਹ ਫਾਇਦਾ ਚੱਕੂਗਾ, ਪਰ ਉਹਨੇ ਰਿਜ਼ਲਟ ਜ਼ਰੂਰ ਬਣਾਇਆ ਹੁੰਦਾ।
ਹੂੰ ਹੂੰ
ਜੋ ਵੀ ਚੀਜ਼ ਗਲਤ ਚੀਜ਼ ਦਾ ਰਿਜ਼ਲਟ ਗਲਤ ਬਣਾਇਆ ਹੁੰਦਾ, ਸੱਚ ਦਾ ਸੱਚ, ਚੰਗੀ ਚੀਜ਼ ਦਾ ਚੰਗਾ ਰਿਜ਼ਲਟ ਬਣਾਇਆ। ਚੋਣ ਕਰਨ ਦਾ ਹੱਕ ਤੁਹਾਡੇ ਹੱਥ 'ਚ ਦੇ ਦਿੰਦਾ ਉਹ।
ਹੂੰ
ਤੇ ਗੁਰੂ ਨਾਨਕ ਪਾਤਸ਼ਾਹ ਨੇ ਸਾਰੀ ਜਗ੍ਹਾ ਗਏ ਆ, ਹਰਿਦੁਆਰ ਕੀ ਸਾਰੀ ਜਗ੍ਹਾ, ਸਿੱਧਾਂ ਕੋਲੇ ਗਏ ਆ। ਸਿੱਧ ਛਿਪ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਤਾਰਾ।
ਹੂੰ ਹੂੰ
ਹੁਣ ਦਾ ਕਿਹੜਾ ਪ੍ਰਚਾਰਕ ਹੈ ਜਿਹੜਾ ਸਿੱਧਾਂ 'ਚ ਜਾ ਕੇ ਬੈਠਦਾ, ਹਨਾ?
ਹੂੰ
ਸੁਲਫੇ ਵਾਲੇ ਉਹ ਸਾਰੇ, ਉਹ ਕਹਿੰਦੇ ਵੀ ਉਹਨਾਂ ਨੇ ਸ਼ਰਾਬ ਬਣਾ ਕੇ ਗੁਰੂ ਸਾਹਿਬ ਅੱਕ ਹਾਰ ਦੀ, ਮਊਏ ਦੀ ਸ਼ਰਾਬ ਬਣਾ ਕੇ ਪਾਤਸ਼ਾਹ ਅੱਗੇ ਪੇਸ਼ ਕੀਤੀ।
ਪੇਸ਼ ਕੀਤੀ।
ਤੇ ਪਾਤਸ਼ਾਹ ਕਹਿੰਦੇ ਵੀ ਇਹ ਕਿਉਂ ਪੀਂਦੇ? ਕਹਿੰਦੇ ਇਹ ਪੀ ਕੇ ਫਿਰ ਅਸੀਂ ਉਹਦੇ ਨਾਲ ਲਿਵ ਲੱਗ ਜਾਂਦੀ ਆ।
ਸਾਡੀ ਲੈਵਲ ਲੱਗ ਜਾਂਦਾ।
ਪਾਤਸ਼ਾਹ ਕਹਿੰਦੇ ਵੀ ਗੁੜ ਕਰ ਗਿਆਨ ਧਿਆਨ ਕਰ ਧਾਵੋ, ਕਰ ਕਰਨੀ ਕਸ ਪਾਈਐ।
ਹੂੰ
ਵੀ ਜਿਹੜੀ ਗਿਆਨ ਦਾ ਗੁੜ, ਗੁੜ ਕਰ ਗਿਆਨ ਧਿਆਨ ਕਰ ਧਾਵੋ, ਠੀਕ ਹੈ। ਤੇ ਜਿਹੜੇ ਇਹ ਉਸ ਪਰਮਾਤਮਾ ਦੇ ਨਾਮ ਜਪਣ ਦਾ ਜਿਹੜੀ ਮੈਂ ਸ਼ਰਾਬ ਬਣਾਉਣਾ ਨਾ, ਇਹ ਜ਼ਿਆਦਾ ਜ਼ਬਰਦਸਤ ਆ। ਉਹਦੇ ਉਹਦਾ ਰਸ ਜਦੋਂ ਆਉਣ ਲੱਗ ਜਾਂਦਾ, ਫਿਰ ਹੋਰ ਕੋਈ ਦੁਨਿਆਵੀ ਸ਼ਰਾਬ ਪੀਣ ਦੀ ਲੋੜ ਨਹੀਂ ਪੈਂਦੀ।
ਹੂੰ
ਸ਼ਰਾਬ ਪੀਣੀ ਮਨਾ ਨਹੀਂ ਕੀਤੀ, ਪਰ ਪੀਣੀ ਕਿਹੜੀ ਹੈ ਉਹ ਦੱਸਿਆ, ਉਹਦਾ ਤਰੀਕਾ ਦੱਸਿਆ, ਅਧਿਆਤਮਿਕ ਦਾ ਰੂਪ। ਉਹਨੂੰ ਐਗਜ਼ਾਮਪਲ ਉੱਦਾਂ ਦੇਣੀ ਪੈਣੀ ਸੀ, ਠੀਕ ਹੈ।
ਹੂੰ
ਤੇ ਕਈ ਨਾਗੇ ਬਾਬੇ ਸੀ, ਉਹਨਾਂ ਦੱਸਿਆ ਵੀ ਨਗਨਤਾ ਹੈ ਕੀ ਆ। ਉਹ ਗੁਰੂ ਨਾਨਕ ਪਾਤਸ਼ਾਹ ਨੂੰ ਫੜਨ, ਉਹ ਹੱਥ ਨਾ ਆਉਣ, ਕਿਉਂਕਿ ਸਰੀਰ ਰੂਪ 'ਚ ਉੱਥੇ ਗਏ ਨਹੀਂ। ਉਹ ਕਹਿੰਦੇ ਵੀ ਇੱਥੇ ਕਿਉਂ ਹੋਂ ਜਪਿਓ ਪਰਮੇਸ਼ਰੋ, ਠੀਕ ਹੈ। ਕਹਿੰਦੇ ਮੈਂ ਤਾਂ ਨਾ ਸ਼ਬਦ ਸੁਰਤ ਸੇ ਤਾੜੀ ਲਾਈ, ਵੀ ਉਹ ਮੈਂ ਸ਼ਬਦ ਸੁਰਤ ਨਾਲ ਤਾੜੀ ਲਾ ਕੇ ਮੈਂ ਤਾਂ ਉਰੇ ਆ ਗਿਆ, ਸਰੀਰ ਤਾਂ ਕਿਤੇ ਹੋਰ ਪਿਆ।
ਗੁਰੂ ਸਾਹਿਬ ਏਦਾਂ ਕਰਦੇ ਸੀ?
ਬਿਲਕੁਲ ਹੁੰਦਾ ਸੀ, ਠੀਕ ਹੈ, ਬਿਲਕੁਲ ਹੁੰਦੀ, ਹਾਂ ਬਿਲਕੁਲ।
ਟੈਲੀਪੋਰਟਿੰਗ ਹੁੰਦੀ, ਮਤਲਬ ਸਰੀਰ ਇੱਥੇ ਹੈ ਤੇ।
ਤੇ ਉਹ ਉਹਨਾਂ ਜਦੋਂ ਪਕੜੇ, ਕਹਿੰਦੇ ਵੀ ਇਹ ਤਾਂ ਆਤਮਿਕ ਰੂਪ ਚ, ਕਹਿੰਦੇ ਇਹ ਨਗਨਤਾ ਆ, ਸਰੀਰ ਦੀ ਨਗਨਤਾ। ਸਰੀਰ ਤਾਂ ਕੱਪੜੇ ਵਜੋਂ ਪ੍ਰਮਾਤਮਾ ਨੇ ਭੇਜ ਹੀ ਦਿੱਤਾ ਤੁਹਾਨੂੰ, ਆਤਮਾ ਨੂੰ ਦੇਤਾ, ਪਰ ਇੱਥੇ ਦੁਨੀਆ ਦੇ ਵਿੱਚ ਵਿਚਰਨ ਦੇ ਲਈ ਤੁਸੀਂ ਸਰੀਰ ਦੀ ਨਗਨਤਾ ਨੂੰ ਇਹ ਕਹੋ ਕਿ ਮੈਂ ਨਗਨ ਆ, ਇਹ ਨਗਨਤਾ ਨਹੀਂ। ਨੈਚੁਰਲ ਜੋ ਨਗਨਤਾ ਆ, ਨਾਗੇ ਆਣਾ ਨਾਗੇ ਜਾਣਾ, ਉਹ ਐਕਚੁਅਲ 'ਚ ਸਰੀਰ ਦੇ ਵਿੱਚੋਂ ਆਹ ਸਰੀਰ ਤਾਂ ਖਤਮ ਹੋ ਜਾਣਾ, ਫਿਰ ਨਗਨ ਜੋਤ ਨਹੀਂ ਜਾਣਾ, ਫਿਰ ਫਿਰ ਇਹ ਸਰੀਰ ਨੂੰ ਨਹੀਂ ਨਾ ਨਾਲ ਲੈ ਕੇ ਜਾਂਦੀ, ਇਹ ਨਾਸ਼ਵਾਨ ਰਹਿ ਜਾਂਦਾ, ਕੱਪੜੇ ਲਾਹ ਦਿੰਦੀ ਨਾ ਆਤਮਾ, ਉਹ ਨਗਨਤਾ ਆ।
ਹੂੰ
ਉਹ ਰੀਅਲ ਨਗਨਤਾ ਕਿਹੜੀ ਆ ਉਹਦੇ ਬਾਰੇ ਦੱਸਿਆ। ਕੱਪੜੇ ਪਾਣਾ ਨਾ ਪਾਣਾ ਉਹਦੇ ਨਾਲ ਨਹੀਂ ਆ, ਠੀਕ ਹੈ।
ਹੂੰ
ਤੇ ਗੱਲ ਇਹ ਕਿ ਜਗਿਆਸੂ ਹਰ ਆਪਣਾ ਤਰੀਕਾ ਅਪਣਾਉਂਦਾ ਪਰਮਾਤਮਾ ਨੂੰ ਪਾਉਣ ਦਾ, ਤੇ ਗੁਰੂ ਨਾਨਕ ਦੇਵ ਜੀ ਨੇ ਹਰ ਉਸ ਦੇ ਨਾਲ ਜਾ ਕਰਕੇ ਉਹਦੇ ਨਾਲ ਧਰਮ ਪ੍ਰਚਾਰ ਦੀ ਗੱਲ ਕੀਤੀ ਤੇ ਸੱਚ ਕੀ ਆ ਉਹਦੇ ਬਾਰੇ ਗੱਲ ਕੀਤੀ, ਪਿਆਰ ਪਾਇਆ ਤੇ ਉਹਨੂੰ ਅੱਗੇ ਦਾ ਰਾਹ ਦਿਖਾਇਆ।
ਹੂੰ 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 ਹੂੰ
ਇਹ ਗੁਰੂ ਨਾਨਕ ਪਾਤਸ਼ਾਹ ਦਾ ਰਸਤਾ ਸੀ।
ਇਹ ਰਾਹ ਸਾਰਿਆਂ ਨੂੰ ਉਪਦੇਸ਼ ਕੀਤਾ। ਤੇ ਹੁਣ ਜੇ ਮੈਂ ਕਹਾਂ ਮੈਂ ਗੁਰੂ ਨਾਨਕ ਪਾਤਸ਼ਾਹ ਦਾ ਸ਼ਿਸ਼ ਹਾਂ, ਸਟੂਡੈਂਟ ਹਾਂ, ਉਹਨਾਂ ਦਾ ਸਿੱਖ ਹਾਂ, ਉਹਨਾਂ ਦਾ ਬੱਚਾ ਹਾਂ, ਤੇ ਉਹਨਾਂ ਦੀ ਗੱਲ ਨੂੰ ਮੰਨਾਂ ਨਾ, ਗੁਰੂ ਨੂੰ ਮੰਨ ਲਿਆ ਪਰ ਗੁਰੂ ਦੀ ਨਾ ਮੰਨਾਂ, ਇਦਾਂ ਨਹੀਂ ਨਾ ਗੱਲ ਬਣਨੀ, ਉਹ ਗਲਤ ਆ।
ਹੂੰ ਦੀ ਨਾ ਮੰਨਾਂ। ਹੂੰ
ਪਾਠ ਪੜਿਓ ਔਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, ਪੰਚ ਜਣਾ ਸੋ ਸੰਗ ਨਾ ਛੁਟਕਿਓ, ਅਨਿਕ ਅਹੰ ਬੁੱਧ ਬਾਧੇ।
ਹੂੰ
ਜਦ ਉਸ ਚੀਜ਼ ਨੂੰ ਇੰਪਲੀਮੈਂਟ ਹੀ ਨਹੀਂ ਕੀਤਾ ਰੀਅਲ ਲਾਈਫ ਦੇ ਵਿੱਚ, ਫਿਰ ਮੈਂ ਅਹੰਕਾਰ ਤੋਂ ਛੁੱਟ ਹੋਰ ਕੋਈ ਚੀਜ਼ ਗ੍ਰਹਿਣ ਨਹੀਂ ਕਰੂੰਗਾ।
ਬਿਲਕੁਲ ਸਹੀ।
ਸੋ ਇਸ ਵਜੋਂ ਗੁਰੂ ਨਾਨਕ ਪਾਤਸ਼ਾਹ ਨੇ ਮੱਕੇ ਵੀ ਜਾ ਕੇ ਕਾਜ਼ੀ ਰੁਕਨਦੀਨ ਨੂੰ ਵੀ ਉਪਦੇਸ਼ ਦਿੱਤਾ।
ਹੂੰ
ਹੁਣ ਉੱਥੇ ਗੱਲ ਕਈ ਜਣੇ ਕਹਿੰਦੇ ਵੀ ਗੁਰੂ ਨਾਨਕ ਪਾਤਸ਼ਾਹ ਨੇ ਮੱਕਾ ਨਹੀਂ ਘੁਮਾਇਆ, ਹਨਾ। ਇੱਕ ਮੁਸਲਮਾਨ ਵੀਰ ਮੇਰਾ ਦੋਸਤ,
ਲੋਕੀ ਇਹ ਵੀ ਬੜੀ ਵਿਵਾਦ ਦੀ ਗੱਲ ਹੈ, ਕਹਿੰਦੇ ਗੁਰੂ ਨਾਨਕ ਸਾਹਿਬ ਦੇ ਪੈਰ ਜਿਹੜੇ ਆ ਮੱਕੇ ਵੱਲ ਸੀਗੇ ਤੇ ਉੱਥੋਂ ਕੋਈ ਮੁਸਲਮਾਨ ਨਿਕਲ ਰਿਹਾ ਸੀ, ਮੁਸਲਮਾਨ ਵੀਰ ਨਿਕਲ ਰਿਹਾ ਸੀ, ਉਹਨੇ ਕਿਹਾ ਵੀ ਪੈਰ ਤੂੰ ਇੱਧਰ ਨਾ ਕਰ।
ਜੀਵਨ ਮਾਰੀ ਲੱਤ, ਹਨਾ।
ਹੂੰ
ਹੁਣ ਉਹਨੇ ਜੀਵਨ ਨਾਮ ਦਾ ਜਿਹੜਾ ਸੀ, ਉਹਨੇ ਲੱਤ ਮਾਰੀ ਵੀ ਕਾਫਰ ਤੂੰ ਇਦਾਂ ਅੱਲਾ ਦੇ ਘਰ ਵੱਲ ਨੂੰ ਪੈਰ ਕਰਕੇ ਕਿਉਂ ਪਿਆ ਹੋਇਆ। ਤੇ ਉਹਨੇ ਕੀ ਕੀਤਾ, ਉਹਨਾਂ ਨੇ ਟੰਗੋ ਪਕੜ ਘੜੀਸਿਆ।
ਹੂੰ
ਹੁਣ ਭਾਜੀ ਉਹਨੇ ਜਦੋਂ ਜਿੱਧਰ ਨੂੰ ਕੀਤਾ, ਉਹ ਦੇਖਿਆ ਵੀ ਮੱਕਾ ਉੱਧਰ ਨੂੰ ਘੁੰਮ ਗਿਆ।
ਹੂੰ
ਹੁਣ ਇਹੀ ਸਵਾਲ ਮੇਰੇ ਨਾਲ ਮੇਰੇ ਮੁਸਲਮਾਨ ਵੀਰ ਮੇਰੇ ਦੋਸਤ ਸੀ, ਉਹਨੇ ਗੱਲ ਕੀਤੀ ਵੀ ਉਹ ਕਹਿੰਦਾ ਵੀ ਗੁਰੂ ਨਾਨਕ ਪਾਤਸ਼ਾਹ ਨੇ ਮੱਕਾ ਨਹੀਂ ਘੁਮਾਇਆ, ਤੇ ਪਰ ਮੈਂ ਕਿਹਾ ਹਾਂ ਤੇਰੇ ਲਈ ਨਹੀਂ ਘੁਮਾਇਆ। ਕਹਿੰਦਾ ਫਿਰ ਸਿੱਖ ਕਿਉਂ ਕਹਿੰਦੇ ਵੀ ਮੱਕਾ ਘੁਮਾਇਆ? ਮੈਂ ਕਿਹਾ ਉਹ ਬਿਲਕੁਲ ਸੱਚ ਬੋਲਦੇ ਘੁਮਾਇਆ। ਕਹਿੰਦਾ ਇਹ ਤਾਂ ਗਲਤ ਗੱਲ ਹੈ, ਤੂੰ ਦੋਨੇ ਗੱਲਾਂ ਕਰੀ ਜਾਂਦਾ। ਐਕਚੁਅਲ 'ਚ ਕੀ ਆ, ਤੁਸੀਂ ਦੇਖਿਆ ਹੋਣਾ ਜਦੋਂ ਵੀ ਕੋਈ ਗਿਆਨ ਲੈਣਾ ਹੁੰਦਾ ਨਾ, ਆਪਾਂ ਕੋਈ ਗਿਆਨ ਲੈਣਾ ਆ ਤੇ ਉਹ ਗਿਆਨ ਲੈਣ ਦੇ ਲਈ ਸਾਨੂੰ ਜ਼ਰੂਰੀ ਹੈ ਕਿਸੇ ਵੀ ਗੁਰੂ ਦੇ ਪੈਰਾਂ ਦੇ ਪਾਸੇ, ਚਰਨਾਂ ਵਾਲੇ ਪਾਸੇ ਜਾਣਾ ਪੈਂਦਾ। ਜਦੋਂ ਰਾਮਚੰਦਰ ਜੀ ਨੇ ਵੀ ਰਾਵਣ ਨੂੰ ਮਾਰਿਆ ਨਾ, ਠੀਕ ਹੈ, ਉਹਦੇ ਹੰਕਾਰ ਦਾ ਨਾਸ਼ ਕੀਤਾ, ਤਾਂ ਉਹਨਾਂ ਨੂੰ ਲੋਕਾਂ ਨੇ ਪੁੱਛਿਆ ਵੀ ਤੁਸੀਂ ਮਾਰਿਆ ਰਾਵਣ ਨੂੰ? ਕਹਿੰਦੇ ਮੈਂ ਨਹੀਂ ਮਾਰਿਆ, ਉਹਦੀ ਮੈਂ ਨੇ ਉਹਨੂੰ ਮਾਰਿਆ। ਮੈਂ ਨਹੀਂ ਮਾਰਿਆ, ਉਹਦੀ ਮੈਂ ਨੇ ਉਹਨੂੰ ਮਾਰਿਆ।
ਉਹਦੀ ਮੈਂ ਨੇ ਉਹਨੂੰ ਮਾਰਿਆ।
ਤੇ ਉਹ ਜਦੋਂ ਸਰੀਰਕ ਰੂਪ 'ਚ ਪਿਆ ਸੀ, ਤੇ ਸਰੀਰਕ ਰੂਪ 'ਚ ਪਿਆ ਤੇ ਲక్ష్ਮਣ ਨੂੰ ਕਿਹਾ ਵੀ ਹੁਣ ਇਹਦੇ ਤੋਂ ਗਿਆਨ ਲੈ।
ਹੂੰ
ਇਹ ਤੁਸੀਂ ਰਮਾਇਣ 'ਚ ਵੀ ਦੇਖੋਗੇ।
ਹੂੰ
ਹਾਂ, ਕਿਹਾ ਵੀ ਇਹਦੇ ਤੋਂ ਗਿਆਨ ਲੈ, ਤੇ ਉਹ ਗਿਆਨ ਲੈਣ ਦੀ ਗਿਆ, ਉਹਦੇ ਸਿਰ ਵਾਲੇ ਪਾਸੇ ਗਿਆ। ਜਦੋਂ ਸਿਰ ਵਾਲੇ ਪਾਸੇ ਗਿਆ, ਕਹਿੰਦਾ ਵੀ ਲక్ష్ਮਣ ਜਦੋਂ ਗਿਆਨ ਲਈਦਾ ਨਾ ਕਿਸੇ ਤੋਂ, ਤੇ ਗੁਰੂ ਦੇ ਚਰਨਾਂ ਵਿੱਚ ਜਾ ਕੇ ਖੜੀਦਾ।
ਹੂੰ
ਤੇ ਉਹ ਪੈਰਾਂ ਵਾਲੇ ਪਾਸੇ ਆਏ, ਫਿਰ ਗਿਆਨ ਲਿਆ।
ਹੂੰ
ਤੇ ਉਸੇ ਤਰੀਕੇ ਕਿਸੇ ਤੋਂ ਵੀ ਗਿਆਨ ਲੈਣਾ ਹੁੰਦਾ ਤੇ ਚਰਨਾਂ ਵਾਲੇ ਪਾਸੇ ਖੜਨਾ ਪੈਂਦਾ।
ਹੂੰ
ਤੇ ਗੁਰੂ ਨਾਨਕ ਪਾਤਸ਼ਾਹ ਨੂੰ ਹੁਣ ਜਿਹੜੇ ਬੰਦੇ ਨੇ ਟੰਗਾਂ ਤੋਂ ਪਕੜਿਆ, ਠੀਕ ਹੈ ਭਾਜੀ, ਹੁਣ ਬਿਜਲੀ ਆ, ਆਪਾਂ ਅੱਠ ਜਾਣੇ ਬੈਠੇ ਆ, ਬਿਜਲੀ ਨੂੰ ਤੁਸੀਂ ਜਾ ਕੇ ਚੁੰਮ ਲਓ ਤੇ ਭਾਵੇਂ ਨੰਗੇ ਪੈਰ ਲਾ ਦਿਓ, ਭਾਜੀ ਕਰੰਟ ਕਿਹਨੂੰ ਲੱਗੂ ਅੱਠਾਂ ਜਾਣਿਆਂ ਚੋਂ?
ਮੈਨੂੰ ਹੀ ਲੱਗੂਗਾ ਜੇ ਮੈਂ ਹੀ ਮੈਂ ਹੀ ਛੂੰਗਾ ਉਹਨੂੰ।
ਤੁਹਾਨੂੰ ਲੱਗੂਗਾ, ਤੁਹਾਨੂੰ ਲੱਗੂ ਨਾ। ਹੁਣ ਸਾਡੇ ਲਈ ਸਾਨੂੰ ਤਾਂ ਲੱਗਿਆ ਨਹੀਂ,
ਹੂੰ
ਸਾਨੂੰ ਤਾਂ ਲੱਗਿਆ ਅਸੀਂ ਛੂਹਿਆ ਹੀ ਨਹੀਂ ਤੇ ਸਾਨੂੰ ਲੱਗੂਗਾ ਕਿਵੇਂ? ਜਿਹੜੇ ਬੰਦਿਆਂ ਨੇ ਗੁਰੂ ਨਾਨਕ ਦੇਵ ਜੀ ਛੂਹਿਆ ਨਹੀਂ, ਉਹਨਾਂ ਲਈ ਮੱਕਾ ਘੁੰਮਿਆ ਹੀ ਨਹੀਂ, ਉੱਥੇ ਤਾਂ ਉੱਥੇ ਹੀ ਆ। ਜਿਹਨੇ ਛੂਹਿਆ ਉਹਦੀ ਸੁਰਤ ਘੁੰਮ ਗਈ, ਉਹ ਜਿੱਧਰ ਦੇਖੇ ਉਹਨੂੰ ਰੱਬ ਦਾ ਘਰ ਨਜ਼ਰ ਆਵੇ। ਉਹ ਕਹਿੰਦਾ ਰੱਬ ਦਾ ਘਰ ਤਾਂ ਸਾਰੇ ਪਾਸੇ, ਅੱਲਾ ਦਾ ਘਰ ਤਾਂ ਸਾਰੇ ਪਾਸੇ ਆ, ਮੈਂ ਤਾਂ ਸੋਚੀ ਫਿਰਦਾ ਸੀ ਇੱਧਰ ਨੂੰ ਹੀ ਆ, ਮੈਂ ਕਿੱਧਰ ਨੂੰ ਕਰਾਂ? ਇਸ ਵਜ੍ਹਾ ਉਹਦੀ ਸੁਰਤ ਘੁੰਮ ਗਈ ਸੀ। ਫਿਰ ਆਹ ਸੀ ਐਕਚੁਅਲ ਦੇ ਵਿੱਚ ਜਿਹੜਾ ਚਰਨਾਂ ਨੂੰ ਉਹ ਭਾਜੀ ਹਾਈ ਵੋਲਟੇਜ ਨੂੰ ਉਹਨੇ ਹੱਥ ਲਾ ਲਿਆ, ਕਰੰਟ ਉਹਨੂੰ ਹੀ ਪੈਣਾ ਸੀ, ਠੀਕ ਹੈ, ਉਦੋਂ ਘੁੰਮਿਆ ਆਹ ਸੀ।
ਹੂੰ ਬੜੀ ਸੋਹਣੀ ਗੱਲ ਕਹੀ ਤੁਸੀਂ।
ਹਾਂ ਠੀਕ ਹੈ ਨਾ। ਉਹ ਫਿਰ ਉਹ ਉਹ ਅੰਦਰੋਂ ਗਿਆਨ ਹੋ ਗਿਆ ਨਾ, ਮੈਂ ਹੁਣ ਕਿੱਧਰ ਕਰਾਂ, ਅੱਲਾ ਦਾ ਘਰ ਤਾਂ ਸਾਰੇ ਪਾਸੇ ਆ।
ਹੂੰ ਪਰ ਇੱਕ ਗੱਲ ਆ, ਅਸੀਂ ਜਦੋਂ ਗੁਰਦੁਆਰਾ ਸਾਹਿਬ ਅਸੀਂ ਵੀ ਜਾਂਦੇ ਸੀ, ਸਾਨੂੰ ਕਹਿੰਦੇ ਸੀ ਪਿੱਠ ਕਰਕੇ ਨਾ ਬੈਠੋ, ਪਿੱਠ ਕਰਕੇ ਨਾ ਖੜੋ। ਇਹ ਕਨਸੈਪਟ ਤਾਂ ਦੇਖੋ ਸਾਡੇ ਵਿੱਚ ਵੀ ਹੈ ਨਾ, ਸਤਿਕਾਰ ਤਾਂ ਅਸੀਂ ਵੀ ਕਰਦੇ ਆ ਨਾ।
ਦੇਖੋ ਜਿਹੜਾ ਦੇਖੋ ਪਿੱਠ ਕਰਨਾ, ਦੇਖੋ ਪਿੱਠ ਕਰਨਾ ਜਿਹੜਾ ਸਤਿਕਾਰ ਕਰਨਾ ਇੱਕ ਡਿਫਰੈਂਟ ਚੀਜ਼ ਆ, ਠੀਕ ਆ। ਉਹ ਸਾਡਾ ਹੁਣ ਮੈਂ ਤੁਹਾਡੇ ਨਾਲ ਆਪਾਂ ਪੋਡਕਾਸਟ ਕਰ ਰਹੇ ਹਾਂ, ਠੀਕ ਹੈ, ਹੁਣ ਆਪਾਂ ਪੋਡਕਾਸਟ ਕਰ ਰਹੇ ਹਾਂ ਤੇ ਮੈਂ ਤੁਹਾਡੇ ਵੱਲ ਮੂੰਹ ਹੀ ਨਾ ਕਰਾਂ, ਮੈਂ ਉੱਧਰ ਨੂੰ ਕਰਕੇ ਮੂੰਹ ਕਰਕੇ ਗੱਲ ਕਰਾਂ, ਚੰਗੀ ਨਹੀਂ ਨਾ ਲੱਗੂ, ਹਨਾ।
ਹੂੰ
ਪਰ ਜੇ ਆਪਾਂ ਉੱਦਾਂ ਅਣਜਾਣੇ 'ਚ ਤੁਸੀਂ ਆਪਾਂ ਉੱਦਾਂ ਤੁਰੇ ਫਿਰ ਰਹੇ ਹਾਂ, ਮੈਂ ਤੁਹਾਡੇ ਵੱਲ ਮੂੰਹ ਨਹੀਂ ਹੈਗਾ ਤੇ ਇਹਦੇ 'ਚ ਕੋਈ ਗੱਲ ਨਹੀਂ ਹੈਗੀ। ਹੁਣ ਬੜੇ ਲੋਕੀ ਲੰਘ ਰਹੇ, ਉਹਨਾਂ ਦਾ ਆਪਣੇ ਵੱਲ ਮੂੰਹ ਨਹੀਂ ਹੈਗਾ ਤੇ ਕੋਈ ਆਪਾਂ ਬੁਰਾ ਨਹੀਂ ਨਾ ਮਨਾ ਰਹੇ।
ਹੂੰ
ਰੱਬ ਬੁਰੇ ਭਲੇ ਤੋਂ ਅਪਮਾਨ ਅਪਮਾਨ ਇਨਸਾਨ ਲਈ ਆ, ਰੱਬ ਲਈ ਨਹੀਂ ਆ।
ਮੈਂ ਬੋਲਿਆ।
ਉਹਨੂੰ ਕੀ ਯਾਰ ਮੈਟਰ, ਤੁਸੀਂ ਉਹਦੇ ਵੱਲ ਦੇਖ ਰਹੇ ਜਾਂ ਨਹੀਂ ਦੇਖ, ਠੀਕ ਹੈ, ਉਹਨੂੰ ਇਹਨਾਂ ਚੀਜ਼ਾਂ ਨਾਲ ਮੈਟਰ ਨਹੀਂ ਹੈ, ਇਹ ਇਨਸਾਨੀ ਫਿਤਰਤ ਦੇ ਲਈ ਹੈ, ਠੀਕ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਧੰਨਵਾਦ ਤੁਹਾਡਾ।
ਇਸ ਵੀਡੀਓ ਦੇ ਵਿੱਚ ਹੀ ਪਤਾ ਲੱਗ ਗਿਆ ਵੀ ਅੱਗੇ ਤੁਹਾਡੇ ਨਾਲ ਹੋਰ ਵੀ ਕਾਫੀ ਐਪੀਸੋਡ ਹੋਣਗੇ, ਤੇ ਮੈਨੂੰ ਲੱਗਦਾ ਵੀ ਇਸ ਐਪੀਸੋਡ ਤੋਂ ਬਾਅਦ ਜਿਹੜੀ ਸੰਗਤ ਹੈ ਜਿਹੜੀ ਸਾਨੂੰ ਦੇਖ ਰਹੀ ਹੈ, ਉਹਨਾਂ ਨੂੰ ਵੀ ਚਾਅ ਹੋਏਗਾ ਤੁਹਾਡੇ ਅਗਲੇ ਐਪੀਸੋਡ ਜ਼ਰੂਰ।
ਬਿਲਕੁਲ ਬਿਲਕੁਲ ਜੀ।